ਆਮ ਆਦਮੀ ਪਾਰਟੀ ਵੱਲੋਂ ਫਗਵਾੜਾ ਵਿਖੇ ਵਲੰਟੀਅਰਜ਼ ਮਿਲਣੀ ਰੱਖੀ ਗਈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਰਾਜ ਸਭਾ ਮੈਂਬਰ ਸੰਦੀਪ ਪਾਠਕ ਪਹੁੰਚੇ ਅਤੇ ਵੱਡੀ ਸੰਖਿਆ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਦਰਜਾ ਬਦਰਜਾ ਅਹੁਦੇਦਾਰ, ਵਲੰਟੀਅਰਜ਼, ਵਰਕਰ ਵੱਡੀ ਸੰਖਿਆ ਵਿੱਚ ਪਹੁੰਚੇ। ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਾਰਟੀ ਦੀਆਂ ਪ੍ਰਾਪਤੀਆਂ ਅਤੇ ਲੋਕਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਦੇ ਬਾਰੇ ਵਲੰਟੀਅਰਜ਼ ਨੂੰ ਵਿਸਥਾਰ ਨਾਲ ਦੱਸਿਆ। ਫਗਵਾੜਾ ਵਿੱਚ ਰੱਖੀ ਵਲੰਟੀਅਰਜ਼ ਮੀਟਿੰਗ ਸਫਲ ਰਹੀ ਅਤੇ ਵੱਡੀ ਸੰਖਿਆ ਵਿੱਚ ਪਹੁੰਚੇ ਵਲੰਟੀਅਰਜ਼ ਨੇ ਲੋਕਾਂ ਨੂੰ ਵਧੀਆ ਸਹੂਲਤਾਂ ਦੇਣ ਦੇ ਲਈ ਮਾਨ ਸਾਹਿਬ ਦਾ ਧੰਨਵਾਦ ਕੀਤਾ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ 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 ਮਿਹਰਬਾਨੀ। ਅੱਜ ਦੁਆਬੇ ਦੀ ਧਰਤੀ ਫਗਵਾੜਾ, ਅੱਜ ਇੱਥੇ ਆਮ ਆਦਮੀ ਪਾਰਟੀ ਦੇ ਵਰਕਰ ਵਲੰਟੀਅਰ ਮਿਲਣੀ ਹੈ। ਸਟੇਜ ਦੇ ਉੱਤੇ ਆਮ ਆਦਮੀ ਪਾਰਟੀ ਦੇ ਸੰਗਠਨ ਦੇ, ਸਾਰੇ ਦੇਸ਼ ਦੇ ਸੰਗਠਨ ਦੇ ਪ੍ਰਭਾਰੀ ਜਨਰਲ ਸੈਕਟਰੀ ਔਰ ਇੱਕ ਬਹੁਤ ਵੱਡੀ ਨੌਕਰੀ ਆਈਆਈਟੀ ਦੇ ਵਿੱਚ ਪ੍ਰੋਫੈਸਰ ਦੀ ਨੌਕਰੀ ਛੱਡ ਕੇ ਦੇਸ਼ ਦੇ ਨਾਮ, ਅਰਵਿੰਦ ਕੇਜਰੀਵਾਲ ਜੀ ਦੇ ਨਾਮ ਆਪਣੀ ਸਾਰੀ ਪੜ੍ਹਾਈ, ਆਪਣੀ ਸਾਰੀ ਵਿੱਦਿਆ ਉਹਨਾਂ ਦੇ ਨਾਮ ਲਾਉਣ ਵਾਲੇ ਡਾਕਟਰ ਸੰਦੀਪ ਪਾਠਕ ਜੀ, ਸਾਡੇ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਤੇ ਪੰਜਾਬ ਦੀ ਵਿਧਾਨ ਸਭਾ ਦੇ ਇੱਕ ਸੌ ਸਤਾਰਾਂ ਐਮਐਲਏਆਂ ਦੇ ਵਿੱਚੋਂ ਸਭ ਤੋਂ ਵੱਧ ਪੜ੍ਹੇ ਲਿਖੇ ਹੋਏ, ਛੇ ਟਾਈਮ ਐਮਏ, ਜਿਨ੍ਹਾਂ ਨੇ ਛੇ ਐਮਏ ਕੀਤੀਆਂ ਤੇ ਬਹੁਤ ਗਰੀਬ ਘਰ ਤੋਂ ਉੱਠ ਕੇ ਉਸ ਵਿੱਦਿਆ ਦੇ ਚਾਨਣ ਨਾਲ ਅੱਜ ਪੰਜਾਬ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਜਿਹੜੇ ਐਮਐਲਏ ਨੇ ਬੁਢਲਾਡੇ ਤੋਂ ਸ਼੍ਰੀ ਬੁੱਧ ਰਾਮ ਜੀ ਪ੍ਰਿੰਸੀਪਲ ਸਾਹਿਬ, ਬਲਕਾਰ ਸਿੰਘ ਜੀ ਸਾਡੇ ਮਿਨਿਸਟਰ ਸਾਹਿਬ, ਸਾਡੇ ਹੁਸ਼ਿਆਰਪੁਰ ਤੋਂ ਉਹ ਵੀ ਪੜ੍ਹੇ ਲਿਖੇ ਡਾਕਟਰ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਸਾਡੇ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ ਜੀ, ਜਿਹੜੇ ਤੁਸੀਂ ਦੇਖਦੇ ਰਹਿੰਦੇ ਹੋ ਟੀਵੀ ਤੇ, ਉਹਨਾਂ ਨੂੰ ਟਿਕਟ ਮਿਲੀ ਹੈ। ਮੇਰੇ ਨਾਲ ਫਤਿਹਗੜ੍ਹ ਸਾਹਿਬ ਤੋਂ ਜੀਪੀ ਸਿੰਘ, ਅਸੀਂ ਇਕੱਠਿਆਂ ਨੇ ਪਹਿਲਾਂ ਰਾਜਨੀਤੀ ਜੁਆਇਨ ਕੀਤੀ ਸੀ। ਇਹ ਬੱਸੀ ਪਠਾਣਾ ਤੋਂ ਲੜੇ ਸੀ ਪੀਪਲਜ਼ ਪਾਰਟੀ ਵੱਲੋਂ, ਮੈਂ ਲਹਿਰੇ ਗਾਗੇ ਤੋਂ ਲੜਿਆ ਸੀ। ਸੋ ਇਕੱਠਿਆਂ ਨੇ ਰਾਜਨੀਤੀ ਸ਼ੁਰੂ ਕੀਤੀ ਸੀ, ਦੁਬਾਰਾ ਫੇਰ ਇਕੱਠੇ ਹੋਏ ਆ। ਨਾਲ ਲਾਲਜੀਤ ਭੁੱਲਰ ਜੀ ਜਿਹੜੇ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਨੇ, ਤੇ ਉਸ ਤੇ ਅਗਲੇ ਨਾਲ ਹੀ ਅਜਨਾਲੇ ਤੋਂ ਐਮਐਲਏ ਤੇ ਆਮ ਆਦਮੀ ਪਾਰਟੀ ਦੇ ਬਹੁਤ ਹੀ ਧਾਕੜ ਸਾਡੇ ਮੰਤਰੀ ਤੇ ਐਮਐਲਏ ਸ੍ਰੀ ਕੁਲਦੀਪ ਧਾਲੀਵਾਲ ਸਾਹਿਬ, ਔਰ ਜੰਡਿਆਲਾ ਗੁਰੂ ਤੋਂ ਹਰਭਜਨ ਸਿੰਘ ਜੀ ਈਟੀਓ ਸਾਹਿਬ ਮਿਨਿਸਟਰ ਸਾਹਿਬਾਨ ਨੇ, ਬ੍ਰਹਮ ਸ਼ੰਕਰ ਜਿੰਪਾ ਜੀ, ਅਨਮੋਲ ਗਗਨ ਮਾਨ ਮਿਨਿਸਟਰ ਨੇ ਟੂਰਿਜ਼ਮ ਦੇ ਔਰ ਐਮਐਲਏ ਖਰੜ, ਕਟਾਰੂ ਚੱਕ ਸਾਹਿਬ ਪੋਆ ਤੋਂ ਐਮਐਲਏ ਨੇ, ਸੇਖਵਾਂ ਸਾਹਿਬ
ਤੇ ਬਾਕੀ ਮੇਰੇ ਸਾਹਮਣੇ ਸਾਰੇ ਮੈਨੂੰ ਐਮਐਲਏ ਸਾਹਿਬਾਨ, ਅਹੁਦੇਦਾਰ ਸਾਹਿਬਾਨ ਤੇ ਸਭ ਤੋਂ ਵੱਧ ਪਾਰਟੀ ਦੀ ਰੀੜ੍ਹ ਦੀ ਹੱਡੀ, ਨਾ ਥੱਕਣ ਵਾਲੇ ਨਾ ਅੱਕਣ ਵਾਲੇ ਤੇ ਆਮ ਆਦਮੀ ਪਾਰਟੀ ਨੂੰ ਅਸਮਾਨਾਂ ਤੱਕ ਚੱਕਣ ਵਾਲੇ ਸਾਡੇ ਵਲੰਟੀਅਰ ਸਾਹਿਬਾਨ,
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਤੁਹਾਡਾ ਜੋਸ਼ ਜਿਹੜਾ ਉਹ ਦੇਖ ਕੇ ਮੈਨੂੰ ਇਹ ਅੰਦਾਜ਼ਾ ਹੋ ਗਿਆ ਕਿ ਤੁਸੀਂ ਪੰਜਾਬ ਦੇ ਵਿੱਚ ਇੱਕ ਨਵੀਂ ਕਹਾਣੀ ਲਿਖਣ ਲਈ ਤਿਆਰ ਬੈਠੇ ਹੋ। ਮੈਨੂੰ ਇਹ ਅੰਦਾਜ਼ਾ ਇਸ ਗੱਲ ਤੇ ਹੋ ਗਿਆ ਕਿ ਤੁਸੀਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਦਾ ਜਿਹੜਾ ਆਪਾਂ ਸੁਪਨਾ ਲਿਆ ਹੋਇਆ ਉਹਨੂੰ ਪੂਰਾ ਕਰਨ ਵਾਸਤੇ ਤੁਸੀਂ ਦਿਨ ਰਾਤ ਇੱਕ ਕਰੋਗੇ। ਵੀਰੋ, ਇਹ ਕੋਈ ਪੋਲੀਟੀਕਲ ਰੈਲੀ ਨਹੀਂ ਹੈਗੀ, ਇਹ ਕੋਈ ਸ਼ਕਤੀ ਪ੍ਰਦਰਸ਼ਨ ਨਹੀਂ ਹੈਗਾ, ਇਹ ਤਾਂ ਆਪਣੀ ਵਲੰਟੀਅਰਾਂ ਦੀ ਇੱਕ ਮੀਟਿੰਗ ਹੈ। ਜਿੱਦੇ ਰੈਲੀ ਕੀਤੀ ਨਾ, ਉਦੋਂ ਇਹਨਾਂ ਨੂੰ ਕਈਆਂ ਨੂੰ ਦੌਰੇ ਪੈਣਗੇ ਵੀ ਆਹ ਕੀ ਹੋ ਗਿਆ, ਕਿਉਂਕਿ ਇਹ ਅੰਡਰ ਕਰੰਟ ਨੂੰ ਸਮਝ ਹੀ ਨਹੀਂ ਰਹੇ ਵੀ ਲੋਕ ਕੀ ਸੋਚੀ ਬੈਠੇ ਆ। ਕਿਉਂਕਿ ਮੈਂ ਤਾਂ ਲੋਕਾਂ 'ਚ ਰਹਿਣਾ। ਅੱਜ ਮੈਂ ਸਵੇਰੇ ਦਸ ਸਵਾ ਦਸ ਵਜੇ ਚੰਡੀਗੜ੍ਹੋਂ ਚੱਲਿਆ ਮੋਗੇ ਵਾਸਤੇ, ਮੈਨੂੰ ਜਾਣ ਲਈ ਚਾਰ ਘੰਟੇ ਲੱਗ ਗਏ। ਹਾਲਾਂਕਿ ਰਾਹ ਇੰਨਾ ਨਹੀਂ ਹੈਗਾ, ਪਰ ਜਦੋਂ ਰੂਟ ਲੱਗਦਾ ਹੈ, ਪ੍ਰੋਟੋਕਾਲ ਹੈ, ਸਿਕਿਉਰਿਟੀ ਦਾ ਰੂਟ ਲੱਗਦਾ ਹੈ, ਤਾਂ ਪੁਲਿਸ ਵਾਲਿਆਂ ਤੋਂ ਲੋਕ ਪੁੱਛ ਲੈਂਦੇ ਆ, ਜਿਹੜੇ ਪਿੰਡ 'ਚ ਕੋਈ ਪੁਲਿਸ ਵਾਲੇ ਖੜੇ ਆ, ਕਿ ਬਾਈ ਜੀ ਅੱਜ ਕੌਣ ਆ ਰਿਹਾ? ਉਹ ਕੋਈ ਦੱਸ ਦਿੰਦੇ ਆ
ਭਗਵੰਤ ਮਾਨ ਲੰਘ ਰਿਹਾ, ਤਾਂ ਉਹ ਇਕੱਠੇ ਹੋ ਜਾਂਦੇ ਆ ਪਿੰਡ 'ਚ ਆਪਸ 'ਚ ਇੱਕ ਦੂਜੇ ਨੂੰ ਫੋਨ ਕਰਕੇ।
ਮੈਨੂੰ ਚਾਲੀ ਚਾਲੀ ਪੰਜਾਹ ਪੰਜਾਹ ਸੌ ਸੌ ਬੰਦੇ ਇਕੱਠੇ ਹੋ ਕੇ
ਐ ਮੈਨੂੰ ਹੱਥ ਦਿੰਦੇ ਆ ਗੱਡੀ ਨੂੰ, ਤੇ ਮੈਂ ਗੱਡੀ ਰੋਕ ਲੈਣਾ।
ਇਹ ਵੀ ਪਹਿਲੀ ਵਾਰ ਹੋ ਰਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਜੇ ਹੱਥ ਦਿੱਤਾ ਤਾਂ ਮੁੱਖ ਮੰਤਰੀ ਦੀ ਗੱਡੀ
ਖੜ ਜੂਗੀ, ਕਿਉਂਕਿ ਆਪਣਾ ਸਾਡਾ।
ਪਹਿਲਾਂ ਤਾਂ ਜੇ ਮੁੱਖ ਮੰਤਰੀ ਦੀ ਗੱਡੀ ਨੂੰ ਹੱਥ ਦਿੱਤਾ ਤਾਂ ਤਿੰਨ ਦਿਨਾਂ ਬਾਅਦ ਪਤਾ ਲੱਗਦਾ ਸੀ ਕਿਹੜੇ ਥਾਣੇ 'ਚ ਨੇ ਉਹ, ਵੀ ਤੇਰੀ ਹਿੰਮਤ ਕਿਵੇਂ ਹੋਈ ਤੂੰ ਮੁੱਖ ਮੰਤਰੀ ਦੀ ਗੱਡੀ ਨੂੰ ਐਂ ਹੱਥ ਦਿੱਤਾ। ਇਸੇ ਕਰਕੇ ਭਾਈ ਲੋਕਾਂ ਨੇ ਉਹਨਾਂ ਨੂੰ ਇਸ ਵਾਰ ਕਹਿਤਾ,
ਭਾਈ ਤੁਸੀਂ ਆਪਣੀਆਂ ਗੱਡੀਆਂ ਕਿਤੇ
ਹੋਰ ਸੜਕ ਤੋਂ ਦੀ ਲੈ ਜਾਇਆ ਕਰੋ, ਸਾਡੇ ਵਾਲੇ ਦੀ ਗੱਡੀ ਤਾਂ ਇੱਥੋਂ ਹੀ ਲੰਘੂਗੀ ਤੇ ਅਸੀਂ ਤਾਂ ਜਦੋਂ ਮਰਜ਼ੀ ਹੱਥ ਦੇ ਕੇ ਰੋਕ ਸਕਦੇ ਹਾਂ। ਸੋ ਵੀਰੋ, ਇਹ ਅੱਜ ਮੈਨੂੰ ਲੋਕਾਂ ਨੇ, ਵੈਸੇ ਤਾਂ ਮੈਨੂੰ ਰੋਜ਼ ਹੀ ਮਿਲਦਾ, ਅੱਜ ਮੈਨੂੰ ਬਹੁਤ ਸਾਰੀਆਂ ਗੱਲਾਂ ਨਵੀਆਂ ਦੱਸੀਆਂ ਲੋਕਾਂ ਨੇ। ਇੱਕ ਬਜ਼ੁਰਗ ਨੇ ਕਿਹਾ, ਭਗਵੰਤ ਮਾਨਾ ਹੁਣ ਵੋਟਾਂ ਮੰਗਣ ਭਾਵੇਂ ਆਈ ਨਾ, ਕਿਉਂਕਿ ਤੇਰੇ ਤੋਂ ਪਹਿਲਾਂ ਤੇਰੇ ਕੀਤੇ ਹੋਏ ਕੰਮ
ਸਾਡੇ ਪਿੰਡ ਪਹੁੰਚ ਗਏ।
ਸਾਡੇ ਪਿੰਡ ਬਿਜਲੀ ਦਾ ਬਿੱਲ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ। ਸਾਡੇ ਪਿੰਡ ਛੇ ਨੌਕਰੀਆਂ ਮਿਲ ਗਈਆਂ ਸਰਕਾਰੀ, ਮੇਰੇ ਭਤੀਜੇ ਨੂੰ ਵੀ ਇੱਕ ਨੌਕਰੀ ਮਿਲ ਗਈ। ਤੇ ਸਾਡੇ ਕੱਸੀਆਂ ਦਾ ਪਾਣੀ ਪੱਚੀ ਪੱਚੀ ਸਾਲਾਂ ਬਾਅਦ ਜਿਹੜਾ ਚੋਇਆਂ ਦਾ ਸੂਇਆਂ ਦਾ ਪਾਣੀ ਸੀ ਜਿਹਨੂੰ ਭੁੱਲ ਗਏ ਸੀ, ਉਹ ਵੀ ਪਹੁੰਚ ਗਿਆ। ਤੇ ਬਿਜਲੀ ਵੀ ਆਮ ਆਉਂਦੀ ਹੈ। ਤੇ ਇੱਕ ਪਿੰਡ 'ਚ ਇੱਕ ਬਜ਼ੁਰਗ ਕਹਿੰਦਾ, ਸਭ ਤੋਂ ਵਧੀਆ ਗੱਲ ਇਹ ਹੈ ਕਿ ਬਿਜਲੀ ਤਾਂ ਚਲ ਆਮ ਆਉਂਦੀ ਹੈ, ਸਾਰੀ ਕਣਕ ਕਹਿੰਦਾ ਫਸਲ ਬੀਜਣ ਤੋਂ ਲੈ ਕੇ ਹੁਣ ਵੱਢਣ ਤੱਕ ਦੇ ਦਿਨ ਆ ਗਏ, ਇੱਕ ਦਿਨ ਵੀ ਕਹਿੰਦਾ ਰਾਤ ਨੂੰ ਖੇਤ ਜਾਣ ਦੀ ਲੋੜ ਨਹੀਂ ਪਈ, ਦਿਨੇ ਕਣਕ
ਰਮਾ ਕੇ ਆਈ ਦੀ ਸੀ।
ਸੋ ਵੀਰੋ, ਇਹ ਚੀਜ਼ਾਂ ਉਹੀ ਬੰਦਾ ਕਰ ਸਕਦਾ ਜਿਹਨੇ ਇਹ ਚੀਜ਼ਾਂ ਆਪਣੇ ਪਿੰਡੇ ਤੇ ਹੰਢਾਈਆਂ ਹੋਣ। ਮੈਂ ਅਫਸਰਾਂ ਨੂੰ ਪੁੱਛਿਆ, ਬਿਜਲੀ ਦੇ ਤੇ ਦੂਜੇ ਸਾਰੇ ਸੈਕਟਰੀ ਲੈਵਲ ਦੇ ਵੱਡੇ ਅਫਸਰ
ਇਕੱਠੇ ਕਰ ਲਏ ਮੈਂ।
ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਿਤਾ ਵੀ ਅੱਠ ਘੰਟਿਆਂ ਨਾਲ ਕਿਸਾਨ ਦੀ ਜਿਹੜੀ ਝੋਨਾ ਫਸਲ ਹੈ ਉਹਨੂੰ ਪਾਣੀ ਬਿਲਕੁਲ ਸਹੀ ਲੱਗ ਜਾਂਦਾ ਅੱਠ ਘੰਟਿਆਂ ਨਾਲ। ਉਹ ਅੱਠ ਘੰਟੇ ਵੀ ਤੁਸੀਂ ਟੁੱਟਵੇਂ ਦਿੰਦੇ ਹੋ, ਦੋ ਘੰਟੇ ਅੱਧਾ ਘੰਟਾ ਬ੍ਰੇਕ, ਫਿਰ ਦੋ ਘੰਟੇ, ਫਿਰ ਅੱਧਾ ਘੰਟਾ। ਮੈਂ ਕਿਹਾ ਤੁਹਾਨੂੰ ਕਿਹਨੇ ਕਹਿਤਾ ਇਹ, ਤੁਸੀਂ ਸੱਤ ਕਿਉਂ ਨਹੀਂ ਕੀਤੇ, ਤੁਸੀਂ ਨੌ ਕਿਉਂ ਨਹੀਂ ਕੀਤੇ, ਇਹ ਅੱਠ ਕਿਹਨੇ ਕਹਿਤਾ ਤੁਹਾਨੂੰ? ਮੈਨੂੰ ਕਹਿੰਦੇ ਜੀ
सेक्रेटरी लेवल पे मीटिंग हुई थी, उसमें फैसला किया गया था। मैं कहां हुई थी? तो सेक्रेटरी लेवल पे मीटिंग हुई थी। मैंने कहा कभी नक्का लेवल पे मीटिंग हुई है? कहते ये क्या होता है जी नाका लेवल? मैं कहा नाका नहीं नक्का। कहते नहीं नक्का लेवल पे तो मीटिंग नहीं हुई। ਮੈਂ ਕਿਹਾ ਆਹੀ ਪੰਗਾ ਹੈ, ਨੱਕਾ ਹੁੰਦਾ ਜਿੱਥੋਂ ਕਿਆਰੇ ਨੂੰ ਪਾਣੀ ਮੁੜਦਾ ਹੈ। ਮੈਂ ਕਿਹਾ ਉਹਨੂੰ ਨੱਕਾ ਕਹਿੰਦੇ ਆ।
ਕਦੇ ਉੱਥੇ ਬਹਿ ਕੇ ਫੈਸਲਾ ਲਿਆ ਕਿ ਕਿਆਰਾ ਕਿੰਨੇ ਚਿਰ ਚ ਭਰਦਾ ਕਿ ਕਿੰਨੇ ਘੰਟੇ ਉਹਨੂੰ ਚਾਹੀਦੇ ਆ? ਜਦੋਂ ਅੱਧਾ ਭਰਦਾ ਤੁਸੀਂ ਉਧਰੋਂ ਕੱਟ ਲੈਂਦੇ ਹੋ, ਫਿਰ ਫਿਰ ਦੁਬਾਰੇ ਜਦੋਂ ਆਊਗੀ ਫਿਰ ਦੁਬਾਰੇ ਖਾਲ, ਫਿਰ ਦੁਬਾਰੇ ਪਾਣੀ ਉਸ ਕਿਆਰੇ ਨੱਕੇ ਜਾਊਗਾ।
ਮੈਂ ਕਿਹਾ ਵੀ ਗੱਲ ਸੁਣ ਲਓ ਮੇਰੀ।
ਸੋ ਵੀਰੋ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਇੱਕ ਸੌ ਤੁਸੀਂ ਅੱਠ ਘੰਟੇ ਬਿਜਲੀ ਦਿੰਦੇ ਹੋ, ਜੇ ਤੁਸੀਂ ਅੱਠ ਘੰਟੇ ਸਮਝ ਲਓ ਵੀ ਜੇ ਚਾਰ ਦਿਨ ਤੁਸੀਂ ਅੱਠ ਘੰਟੇ ਬਿਜਲੀ ਦੇਣੀ ਹੈ, ਕਿੰਨੇ ਘੰਟੇ ਬਿਜਲੀ ਦਿਓਗੇ? ਕਹਿੰਦੇ ਜੀ ਬੱਤੀ ਘੰਟੇ। ਮੈਂ ਕਿਹਾ ਵੀ ਐਂ ਕਰਦੇ ਆ, ਇਹਨੂੰ ਇੱਕ ਹੋਰ ਤਰੀਕਾ ਬਣਾਉਂਦੇ ਆ। ਕਹਿੰਦੇ ਕੀ? ਮੈਂ ਕਿਹਾ ਜੀ ਤਿੰਨ ਦਿਨ ਬਿਜਲੀ ਦੇਣੀ ਹੈ ਪਰ ਦੇਣੀ ਗਿਆਰਾਂ ਗਿਆਰਾਂ ਘੰਟੇ ਹੈ। ਕਹਿੰਦੇ ਜੀ ਇਹਦੇ ਨਾਲ ਕੀ ਫਰਕ ਪਊਗਾ? ਮੈਂ ਕਿਹਾ ਦੇਖੋ, ਗਿਆਰਾਂ ਘੰਟੇ ਬਿਜਲੀ ਆਊਗੀ, ਕੋਈ ਕਿਸਾਨ ਕਮਲਾ ਨਹੀਂ ਹੈਗਾ ਕਿ ਉਹ ਆਪਦੇ ਕਿਆਰੇ 'ਚ ਪਾਣੀ ਛੱਡ ਕੇ ਵੱਟਾਂ ਤੋੜ ਲੇ, ਤੇ ਵੱਟਾਂ ਵੀ ਤੁਹਾਨੂੰ ਆਪ ਹੀ ਪੋਚਣੀਆਂ ਪੈਣਗੀਆਂ ਦੁਬਾਰੇ। ਉਹ ਨੌਂ ਘੰਟਿਆਂ ਬਾਅਦ, ਦਸ ਘੰਟੇ ਬਾਅਦ ਬੰਦ ਕਰ ਦੂਗਾ। ਅਗਲੇ ਦਿਨ ਫੇਰ ਗਿਆਰਾਂ ਘੰਟੇ ਆਊਗੀ, ਫੇਰ ਨੌਂ ਦਸ ਘੰਟੇ ਬਾਅਦ ਬੰਦ ਕਰ ਦੂਗਾ। ਉਦੋਂ ਅਗਲੇ ਦਿਨ ਫੇਰ ਗਿਆਰਾਂ ਘੰਟੇ ਆਊਗੀ, ਫੇਰ ਬੰਦ ਕਰ ਦੂਗਾ। ਤਾਂ ਅਗਲੇ ਤਿੰਨ ਦਿਨ ਜਾਂ ਚਾਰ ਦਿਨ ਉਹਨੂੰ
ਪਾਣੀ ਲਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਤਿੰਨ ਦਿਨ ਜਦੋਂ ਲਗਾਤਾਰ ਉਹਨੇ ਝੋਨੇ ਨੂੰ ਪਾਣੀ ਲਾਤਾ।
ਤੇ ਮੈਂ ਕਿਹਾ ਵੀ ਟੋਟਲ ਕਿੰਨੇ ਦਿਨ ਹੋ ਗਏ? ਸੱਤ ਦਿਨ। ਤੇ ਤੁਸੀਂ ਸੱਤ ਦਿਨਾਂ 'ਚ ਅੱਠ ਘੰਟੇ ਹਿਸਾਬ ਨਾਲ ਕਿੰਨੇ ਕਿੰਨੇ ਘੰਟੇ ਬਿਜਲੀ ਦਿਓਗੇ? ਛਪੰਜਾ ਘੰਟੇ, ਸੱਤ ਤੋਂ ਅੱਠ ਛਪੰਜਾ। ਮੈਂ ਕਿਹਾ ਵੀ ਜਿਹੜਾ ਮੇਰੇ ਵਾਲਾ ਤਰੀਕਾ ਹੈ, ਤਿੰਨ ਦਿਨ 'ਚ ਗਿਆਰਾਂ ਗਿਆਰਾਂ ਘੰਟੇ, ਉਹਦੇ ਨਾਲ ਕਿੰਨੇ ਘੰਟੇ ਦਿਓਗੇ?
ਕਹੀਂ ਤੇਤੀ ਘੰਟੇ। ਮੈਂ ਕਿਹਾ ਵੀ ਤੇਈ ਘੰਟੇ ਤਾਂ ਆਪਣੇ ਸਿੱਧੇ ਬਚ ਗਏ। ਤੇ ਨੰਬਰ ਦੋ ਤੇ ਉਹ ਵੀ ਕਹੂਗਾ ਕਿ ਮੈਨੂੰ ਕੀ ਲੋੜ ਹੈ ਯਾਰ ਮਤਲਬ
ਦੁਬਾਰੇ ਦੁਬਾਰੇ ਆਉਣ ਦੀ ਖੇਤ, ਕਿ ਹੁਣ ਫੇਰ ਦੁਬਾਰੇ ਲਾਈਟ ਆਊਗੀ ਫੇਰ ਜਾਵਾਂਗੇ।
ਤੇ ਨਾਲੇ ਤਾਂ ਤੇਈ ਘੰਟੇ ਬਚ ਗਏ ਤੇ ਨਾਲੇ ਉਹ ਖੁਸ਼ ਕਿ ਯਾਰ ਬਿਜਲੀ ਇੰਨੀ ਆਮ ਹੈ, ਮੋਟਰ ਆਪ ਬੰਦ ਕਰਕੇ ਆਉਣਾ ਮੈਂ। ਹੁਣ ਇਹ ਚੀਜ਼ਾਂ ਪਾਣੀ ਤੇ ਬੱਸਾਂ ਚਲਾਉਣ ਵਾਲਿਆਂ ਨੂੰ ਪਤਾ ਹੈ?
ਇਹ ਚੀਜ਼ਾਂ ਮਹਿਲਾਂ ਵਾਲਿਆਂ ਨੂੰ ਪਤਾ ਹੈ ਕਿ ਸੱਤ ਘੰਟੇ ਕੀ ਹੁੰਦਾ, ਅੱਠ ਘੰਟੇ ਕੀ ਹੁੰਦਾ, ਖਾਲ ਮਰਨਾ ਕੀ ਹੁੰਦਾ, ਕਿਆਰਾ ਕੀ ਹੁੰਦਾ, ਨੱਕਾ ਕੀ ਹੁੰਦਾ?
ਨਾ
ਪਤਾ ਹੀ ਨਹੀਂ। ਜਦੋਂ ਕੁਝ ਪੰਜਾਬੀ ਨਹੀਂ ਆਉਂਦੀ ਮਹਾਰਾਜ, ਪੰਜਾਬੀ ਬੋਲਣੀ ਨਹੀਂ ਆਉਂਦੀ। ਸਾਰੇ ਸਕੂਲ ਹੈ ਆ ਭੈਣਾਂ ਨੇ ਇੱਕ ਸੌ ਅਠਾਹਠ ਵਾਲੇ ਨੇ ਪੰਜਾਬੀ ਦੇ ਜਿਹੜਾ ਸਕੂਲ ਹੈ, ਸਕੂਲ ਟੀਚਰਾਂ ਵੱਲੋਂ ਖਾਲੀ, ਸਕੂਲ ਦੇ ਸਾਹਮਣੇ ਜਿਹੜੀ ਟੈਂਕੀ ਹੈ ਉਹ ਟੀਚਰਾਂ ਨਾਲ ਭਰੀ ਹੋਈ,
ਤਾਂ ਬੈਠੇ ਉੱਥੇ ਮੰਗਾਂ ਵਾਸਤੇ।
ਉਹ ਭਾਈ ਸਕੂਲ ਬਣਾਓਗੇ ਤਾਂ ਟੀਚਰ ਲੱਗੋਗੇ ਨਾ। ਤੁਸੀਂ ਡਿਗਰੀਆਂ ਤਾਂ ਕਰਾ ਲੀਆਂ, ਡਿਗਰੀਆਂ ਕਰਾ ਕੇ ਨੌਕਰੀਆਂ ਦੇਣ ਵਾਰੀ ਕਹਿੰਦੇ ਇਹਨਾਂ ਦੇ ਡਾਂਗਾ ਮਾਰੋ, ਇਹਨਾਂ ਨੂੰ ਕੁੱਟੋ, ਸਾਡੇ ਕੋਲ ਨਹੀਂ ਹੈਗਾ।
ਯਾਰ ਮੈਨੂੰ ਇਹ ਦੱਸੋ, ਨਾ ਤਾਂ ਕੋਈ ਨਵਾਂ ਸਕੂਲ ਬਣਾਇਆ, ਫਿਰ ਖਜ਼ਾਨਾ ਕਿਵੇਂ ਖਾਲੀ ਹੋ ਗਿਆ?
ਨਾ ਨਵੀਂ ਯੂਨੀਵਰਸਿਟੀ ਬਣਾਈ,
ਖਜ਼ਾਨਾ ਕਿਵੇਂ ਖਾਲੀ ਹੋ ਗਿਆ?
ਨਾ ਸਰਕਾਰੀ ਹਸਪਤਾਲ ਨਵਾਂ ਬਣਾਇਆ,
ਖਜ਼ਾਨਾ ਕਿਵੇਂ ਖਾਲੀ ਹੋ ਗਿਆ?
ਨਾ ਸੜਕਾਂ ਬਣਾਈਆਂ ਨਵੀਆਂ, ਸੜਕਾਂ ਸਾਰੀਆਂ ਟੋਲ ਪਲਾਜ਼ੇ ਵਾਲਿਆਂ ਨੇ ਬਣਾਈਆਂ ਨੇ,
ਖਜ਼ਾਨਾ ਕਿਵੇਂ ਖਾਲੀ ਹੋ ਗਿਆ?
ਨਾ ਕੋਈ ਨੌਕਰੀ ਦਿੱਤੀ,
ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਅਸਲ 'ਚ ਨੀਅਤ ਖਾਲੀ ਸੀ ਤਾਂ ਖਜ਼ਾਨਾ ਖਾਲੀ ਸੀ।
ਆਪਣੀ ਨੀਅਤ ਭਰੀ ਹੋਈ ਹੈ
ਤਾਂ ਖਜ਼ਾਨਾ ਵੀ ਭਰਿਆ ਹੋਊਗਾ।
ਸਰਕਾਰਾਂ ਦਾ ਕੰਮ ਕੀ ਹੁੰਦਾ? ਲੀਕੇਜ ਬੰਦ ਕਰਤੀ ਅਸੀਂ, ਜਿਹੜੇ ਇੱਧਰ ਉੱਧਰ ਪੈਸੇ ਜਾਂਦੇ ਸੀ, ਖਰਚੇ ਘਟਾਤੇ। ਸਭ ਤੋਂ ਪਹਿਲਾਂ ਤਾਂ ਇਹਨਾਂ ਤੋਂ ਸ਼ੁਰੂ ਕੀਤਾ ਕਿ ਇੱਕ ਵਿਧਾਇਕ ਨੂੰ ਇੱਕੋ ਹੀ ਪੈਨਸ਼ਨ ਮਿਲੂਗੀ, ਲੈਣੀ ਲਓ ਨਹੀਂ ਨਾ ਸਹੀ। ਸੱਤ ਸੱਤ ਪੈਨਸ਼ਨਾਂ ਲੈਂਦੇ ਸੀ, ਸਾਢੇ ਚਾਰ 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 ਲੱਖ ਤਾਂ ਪੈਨਸ਼ਨਾਂ ਦੇ ਹੀ ਸੀ। ਪਹਿਲਾਂ ਤਾਂ ਉਹ ਬੰਦ ਕੀਤਾ। ਹੌਲੀ ਹੌਲੀ ਰਿਸ਼ਵਤ ਦੇ ਪੈਸੇ ਕੱਟ ਕਰਕੇ ਇਧਰੋਂ ਜਾਂਦੇ ਨੇ, ਆ ਜਾਂਦੇ ਨੇ, ਫਾਲਤੂ ਖਰਚੇ ਘਟਾ ਕੇ
ਖਜ਼ਾਨਾ ਭਰਿਆ। ਬਿਆਲੀ ਹਜ਼ਾਰ ਨੌ ਸੌ ਤਰਾਨਵੇਂ ਨਵੀਆਂ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਖਜ਼ਾਨਾ ਵੀ ਭਰਿਆ ਹੋਇਆ, ਖਜ਼ਾਨਾ ਵੀ ਭਰਿਆ ਹੋਇਆ। ਆ ਜਿਹੜੇ ਆ ਜਿਹੜੇ ਬੱਚੇ ਮੰਗ ਕਰ ਰਹੇ ਆ, ਬੜੀ ਵਧੀਆ ਗੱਲ ਹੈ। ਇਹ ਚ ਕੀ ਹੈ, ਕਿਉਂਕਿ ਮੈਨੂੰ ਮੈਂ ਸਾਰਾ ਕੁਝ ਆਪ ਦੇਖਦਾ।
ਪੀ ਐਲ ਪਾ ਜਾਂਦੀ ਹੈ, ਹਾਈ ਕੋਰਟਾਂ 'ਚ ਕੇਸ ਚੱਲਦੇ ਆ, ਕਦੇ ਕਿਸੇ ਨੇ ਪਾਤਾ, ਕਦੇ ਕਿਸੇ ਨੇ ਪੁਰਾਣਾ ਪੇਪਰ ਨਹੀਂ ਲਿਆ, ਕਿਸੇ ਨੇ ਐਡ ਨਹੀਂ ਦਿੱਤੀ,
ਤਾਂ ਫਸ ਗਏ ਬੱਚੇ।
ਬੱਚੇ ਯਾਰ, ਨੌਜਵਾਨ ਮੁੰਡੇ ਕੁੜੀਆਂ ਨੇ ਆਪਦੀਆਂ ਡਿਗਰੀਆਂ ਤੁਹਾਨੂੰ ਦਿਖਾਤੀਆਂ, ਮੁੜ ਕੇ
ਜਾਣ ਬੁੱਝ ਕੇ ਕੋਰਟ 'ਚ ਫਸਾ ਲੈਂਦੇ ਸੀ।
ਆਪ ਜਾਂਦੇ ਨਹੀਂ ਸੀ, ਕੋਰਟ ਵੱਲੋਂ ਕਰਾ ਲੈਂਦੇ ਸੀ। ਦੇਖੋ ਜੀ, ਅਸੀਂ ਤਾਂ ਨੌਕਰੀ ਦੇਣ ਨੂੰ ਤਿਆਰ ਸੀ, ਕੋਰਟ ਅਸੀਂ ਸਭ ਤੋਂ ਪਹਿਲਾਂ
ਨੇ ਰੋਕਤਾ। ਕੋਰਟ ਦਾ ਕੰਮ ਕਲੀਅਰ ਕਰਾਉਂਦੇ ਆ।
ਇਹਨਾਂ ਨੂੰ ਵਕੀਲ ਕਰਨ ਦੀ ਲੋੜ ਨਹੀਂ,
ਪੰਜਾਬ ਸਰਕਾਰ ਵੱਲੋਂ ਅਸੀਂ ਵਕੀਲ ਭੇਜਦੇ ਹਾਂ ਕਿ ਸਾਡੇ ਮੁੰਡੇ ਕੁੜੀਆਂ ਨੂੰ ਨੌਕਰੀ ਦੇਣੀ ਹੈ ਅਸੀਂ।
ਆਪਾਂ ਨੇ ਇੱਕ ਥਰਮਲ ਪਲਾਂਟ ਆ ਜਿਹੜਾ ਗੋਇੰਦਵਾਲ ਸਾਹਿਬ ਵਾਲਾ
ਪੰਜ ਸੌ ਚਾਲੀ ਮੈਗਾਵਾਟ ਦਾ,
ਆਪਾਂ ਨੇ ਉਹ ਖਰੀਦ ਲਿਆ। ਕਿਸੇ ਵਿਰੋਧੀ ਪਾਰਟੀ ਨੇ ਸ਼ਾਬਾਸ਼ ਦਿੱਤੀ ਹੈ?
ਨਾ।
ਆਪਾਂ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ, ਕਦੇ ਕਿਸੇ ਨੇ ਸ਼ਾਬਾਸ਼ ਦਿੱਤੀ ਹੈ?
ਨਾ।
ਆਪਾਂ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦੇ ਬਿੱਲ ਨਹੀਂ ਆਉਣ ਦਿੱਤੇ,
ਸ਼ਾਬਾਸ਼ ਦਿੱਤੀ ਹੈ? ਨਾ।
ਆਪਾਂ ਸੂਈਆਂ ਜਿਹੜੇ ਸੂਏ ਕੱਸੀਆਂ ਪੁਰਾਣੇ ਉਹ ਚਲਾਤੇ, ਨਹਿਰੀ ਪਾਣੀ ਸੱਠ ਪਰਸੈਂਟ ਦੇ ਕਰੀਬ ਨਹਿਰੀ ਪਾਣੀ ਖੇਤਾਂ 'ਚ ਪਹੁੰਚਣ ਲੱਗ ਗਿਆ, ਹੁਣ ਸੱਤਰ ਵੱਲ ਨੂੰ ਚੱਲੇ ਹੋਏ ਆ,
ਕਦੇ ਸ਼ਾਬਾਸ਼ ਦਿੱਤੀ ਹੈ? ਨਾ।
ਆਪਾਂ ਇੱਕ ਨਹਿਰ ਬਣਾਉਣ ਲੱਗੇ ਆ, ਮਾਲਵਾ ਨਹਿਰ, ਜਿਹੜੀ ਬਿਲਕੁਲ ਹਰੀਕੇ ਪੱਤਨ ਤੋਂ ਨਿਕਲੂਗੀ ਤੇ ਰਾਜਸਥਾਨ ਵਾਲੀ ਨਹਿਰ ਦੇ ਨਾਲ ਨਾਲ ਇੱਧਰਲੇ ਪਾਸੇ ਨੂੰ ਕਵਰ ਕਰੂਗੀ।
ਕਦੇ ਕਿਸੇ ਨੇ ਸ਼ਾਬਾਸ਼ ਦਿੱਤੀ ਹੈ? ਨਾ। ਇਹ ਕੰਮ ਨਹੀਂ, ਇਹ ਕੰਮ ਨਹੀਂ ਜੀ, ਸ਼ਾਬਾਸ਼ ਨਹੀਂ ਦੇਣੀ ਕਿਸੇ ਗੱਲ ਦੀ।
ਆਪਾਂ ਰਾਸ਼ਨ ਘਰ ਘਰ ਪਹੁੰਚਾਉਣ ਦੀ ਗੱਲ ਕਰ ਲਈ,
ਸ਼ਾਬਾਸ਼ ਦਿੱਤੀ ਹੈ? ਨਾ। ਕਰਨਾ
ਆ ਆਮ ਘਰਾਂ ਧੀਆਂ ਪੁੱਤ
ਵਲੰਟੀਅਰ ਬਣ ਗਏ। ਵਲੰਟੀਅਰਾਂ ਨੂੰ ਹੁਣ ਮਿਲ ਰਹੇ ਨੇ ਅਹੁਦੇ ਵੱਡੇ ਵੱਡੇ, ਕੋਈ ਮਾਰਕੀਟ ਕਮੇਟੀ ਦਾ ਚੇਅਰਮੈਨ ਬਣ ਰਿਹਾ, ਕੋਈ ਕਿਸੇ ਕਮਿਸ਼ਨ ਦਾ ਮੈਂਬਰ ਬਣ ਰਿਹਾ। ਆਉਣ ਵਾਲੇ ਦਿਨਾਂ 'ਚ ਦੇਖਿਓ ਤੁਸੀਂ, ਮੇਰਾ ਵਾਅਦਾ ਤੁਹਾਡੇ ਨਾਲ,
ਕਿਉਂਕਿ ਮੈਂ ਇਸੇ ਕੰਮ ਵਾਸਤੇ ਆਇਆ, ਮੈਂ ਤਾਂ ਚੌਵੀ ਘੰਟੇ ਇਹੀ ਕੰਮ ਕਰਦਾ
ਕਿ ਪੰਜਾਬ ਦੇ ਲੋਕਾਂ ਦਾ ਫਾਇਦਾ ਕਿਵੇਂ ਹੋਊਗਾ। ਆਉਣ ਵਾਲੇ ਦਿਨਾਂ 'ਚ ਦੇਖਿਓ ਤੁਸੀਂ, ਸਰਕਾਰਾਂ ਕੋਲੇ ਬੰਦੇ ਮੁੱਕ ਜਾਂਦੇ ਆ ਪਰ ਅਹੁਦੇ ਨਹੀਂ ਮੁੱਕਦੇ।
ਤੇ ਮੈਨੂੰ ਕੱਲੇ ਕੱਲੇ ਵਲੰਟੀਅਰ ਦਾ ਪਤਾ ਹੈ ਕਿ ਕਿਹੜਾ ਆਪਦੇ ਪੱਲਿਓਂ ਮੋਟਰਸਾਈਕਲ 'ਚ ਤੇਲ ਪਵਾ ਕੇ ਮੇਰੀ ਗੱਡੀ ਦੇ ਮੂਹਰੇ
ਜਾਂਦਾ ਹੁੰਦਾ, ਦਿਲੋਂ ਨਾਰੇ ਲਾਉਂਦਾ ਨਾ ਜਿਹੜਾ ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਉਸ ਵੇਲੇ ਮੈਨੂੰ ਇਹ ਬਹੁਤ ਪਰਮਾਤਮਾ ਦਾ ਮੈਂ ਸ਼ੁਕਰਾਨਾ ਕਰਦਾ ਹੁੰਦਾ, ਭਗਵੰਤ ਸਿਆਂ ਆਹ ਕੋਈ ਪੁਰਾਣੇ ਜਨਮ ਦੇ ਪੁੰਨ ਹੀ ਹੈ।
ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਕਰਕੇ ਇਹ ਸੋਚਦੇ ਪਾਰਟੀ ਖਤਮ ਕਰ ਦਾਂਗੇ, ਵੀ ਪਾਰਟੀ ਖਤਮ ਹੋ ਜਾਊਗੀ। ਕਮਾਲ ਹੈ, ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਦਾ ਨਾਂ ਨਹੀਂ ਹੈਗਾ,
ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਮ ਹੈ, ਸੋਚ ਦਾ।
ਤੁਸੀਂ ਕੇਜਰੀਵਾਲ ਨੂੰ ਫਿਜ਼ੀਕਲੀ ਤਾਂ ਗ੍ਰਿਫਤਾਰ ਕਰ ਲਓਗੇ, ਪਰ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਆ ਜਿਹੜੇ ਦੇਸ਼ ਦੇ ਵਿੱਚ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ, ਉਹਨਾਂ ਨੂੰ ਕਿਹੜੇ ਕਿਹੜੀ ਜੇਲ੍ਹ 'ਚ ਰੱਖੋਗੇ?
ਇਹ ਗਲਤ ਫਹਿਮੀ 'ਚ ਨੇ, ਗਲਤ ਫਹਿਮੀ 'ਚ ਨੇ।
ਕੇਜਰੀਵਾਲ ਸਾਹਿਬ ਨੂੰ ਸਕੂਨ ਮਿਲੂਗਾ, ਉਹਨਾਂ ਨੂੰ ਜੇਲ੍ਹ 'ਚ ਬੈਠਿਆਂ ਨੂੰ ਸਕੂਨ ਮਿਲੂਗਾ ਕਿ ਮੈਂ ਇਕੱਲਾ ਨਹੀਂ, ਮੇਰੇ ਨਾਲ ਹਜ਼ਾਰਾਂ ਕਰੋੜਾਂ ਲੋਕ ਖੜੇ ਨੇ। ਖਾਸ ਤੌਰ ਤੇ ਜਦੋਂ ਪੰਜਾਬੀ ਖੜ ਜਾਣ, ਫਿਰ ਚਟਾਨ ਵਾਂਗੂ ਖੜਦੇ ਆ। ਜਿੱਥੇ ਖੜ ਜਾਣ ਤੇ ਅੜ ਜਾਣ, ਫਿਰ ਅਸੀਂ ਤਾਂ ਉੱਥੇ ਹੀ ਆ। ਫਿਰ ਜਿੱਥੇ ਅਸੀਂ ਖੜ ਗਏ, ਸਾਡੇ ਗੁਰੂਆਂ ਨੇ ਸਾਨੂੰ ਇਹੀ ਸਾਨੂੰ ਇਹੀ ਸਿੱਖਿਆ ਦਿੱਤੀ ਹੈ, ਸਾਨੂੰ ਇਹੀ ਪ੍ਰੇਰਣਾ ਦਿੱਤੀ ਹੈ ਕਿ ਮਜਲੂਮਾਂ ਦੇ
ਨਾਲ ਖੜੋ, ਜ਼ੁਲਮ ਦੇ ਵਿਰੁੱਧ ਲੜੋ। ਅੱਜ ਆਪਣੀ ਲੜਾਈ ਜ਼ੁਲਮ ਦੇ ਵਿਰੁੱਧ ਹੈ।
ਇਹ ਤਾਨਾਸ਼ਾਹੀ ਕਰ ਰਹੇ ਆ। ਇਹ ਮੈਨੂੰ ਪੱਤਰਕਾਰ ਕਿਸੇ ਟੀਵੀ ਤੇ ਸੀ, ਮੈਨੂੰ ਕਹਿੰਦੇ ਕਿਸਾਨ ਦਿੱਲੀ ਕਿਉਂ ਆਤੇ ਹੈ,
ਕਿਸਾਨ ਦਿੱਲੀ ਬਾਰ-ਬਾਰ ਕਿਉਂ ਆਤੇ ਹੈ?
ਮੈਂ ਕਿਹਾ ਮੋਦੀ ਦਿੱਲੀ ਕਿਉਂ ਆਇਆ ਬਈ ਗੁਜਰਾਤ ਚੋਂ?
ਕਹਿੰਦੇ ਉਹ ਤਾਂ ਜੀਤ ਕੇ ਆਇਆ। ਮੈਂ ਕਿਹਾ ਜਿੱਤ ਕੇ ਆਇਆ ਤੇ ਉਹ ਰਾਜ ਕਰਦਾ ਤੇ ਜਿੱਥੋਂ ਦੇਸ਼ ਚੱਲਦਾ ਉੱਥੇ ਹੀ ਆਉਣਗੇ ਕਿਸਾਨ।
ਹੁਣ ਮੈਂ ਉਹਨਾਂ ਨੂੰ ਲਾਹੌਰ ਭੇਜਦਾ ਉਹਨਾਂ ਨੂੰ, ਹੈ ਦਿੱਲੀ ਹੀ ਆਉਣਗੇ ਉਹ, ਤੇ ਤੁਸੀਂ ਦਿੱਲੀ ਆਉਣ ਨਹੀਂ ਦਿੰਦੇ। ਮੈਂ ਕਿਹਾ ਲਾਹੌਰ ਵਾਲੇ ਪਾਸੇ ਜਾਣਾ ਸੌਖਾ ਹੈ,
ਉਧਰ ਘੱਟ ਤਾਰਾਂ ਲੱਗੀਆਂ ਹੋਈਆਂ। ਹਰਿਆਣੇ ਵਾਲੇ ਬਾਰਡਰ ਤੇ ਸ਼ੰਭੂ ਤੇ ਖਨੌਰੀ ਤੁਸੀਂ ਜ਼ਿਆਦਾ ਤਾਰਾਂ ਲਾਈਆਂ। ਉਹ ਤਾਰਾਂ ਨਾਲ ਨਹੀਂ ਜਜ਼ਬਾਤ ਰੋਕੇ ਜਾ ਸਕਦੇ।
ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਦਾ ਰਸਤਾ
ਆਪ ਬਣਾਉਂਦੇ ਹੁੰਦੇ ਨੇ।
ਸੋ ਗਲਤ ਫਹਿਮੀ 'ਚ ਨੇ ਕਿ ਕਿਸੇ ਨੂੰ ਰੋਕ ਲੈਣਗੇ। ਡਟ ਕੇ ਖੜਾਂਗੇ, ਪੰਜਾਬ ਦੇ ਹੱਕਾਂ ਲਈ ਲੜਾਂਗੇ। ਪਰ ਮੇਰੀ ਇੱਕ ਤੁਹਾਨੂੰ ਬੇਨਤੀ ਹੈ, ਇਸ ਵਕਤ ਆਰਡੀਐਫ ਦਾ,
ਰੂਰਲ ਡਿਵੈਲਪਮੈਂਟ ਫੰਡ ਦਾ ਪਚਵੰਜਾ ਸੌ ਕਰੋੜ ਰੁਪਈਆ ਰੋਕ ਰੱਖਿਆ। ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿਉਂ ਰੋਕਿਆ।
ਪਿਛਲੀ ਵਾਰ ਜਦੋਂ ਕੈਪਟਨ ਦੀ ਗਵਰਨਮੈਂਟ ਸੀ, ਪੈਸੇ ਆਏ, ਉਹ ਮੰਡੀਆਂ ਦੇ ਪੈਸੇ ਹੁੰਦੇ ਨੇ, ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦੀ ਰਿਪੇਅਰ, ਉਹਦੇ ਵਾਸਤੇ ਹੁੰਦਾ ਪੈਸਾ ਉਹ। ਤਾਂ ਕੈਪਟਨ ਅਮਰਿੰਦਰ ਨੇ ਉਹ ਪੈਸੇ ਬਿਜਲੀ ਬੋਰਡ ਨੂੰ ਦੇਤੇ ਕਰਜ਼ਾ ਕੁਰਜ਼ਾ ਲਾਹੁਣ ਨੂੰ।
ਚਲੋ ਜੀ,
ਉਹਨਾਂ ਨੇ ਪੈਸੇ ਰੋਕਤੇ ਵੀ ਤੁਸੀਂ ਪੈਸੇ ਗਲਤ ਥਾਂ ਤੇ ਵਰਤ ਲਏ। ਜਦੋਂ ਅਸੀਂ ਸਰਕਾਰ ਚ ਆਏ, ਅਸੀਂ ਉਹਨਾਂ ਕੋਲ ਗਿਆ, ਸਾਡੇ ਪੈਸੇ, ਕਹਿੰਦੇ ਪਹਿਲਾਂ ਕਾਨੂੰਨ ਬਦਲੋ ਵਿਧਾਨ ਸਭਾ 'ਚ ਕਿ ਪੈਸੇ ਤੁਸੀਂ ਇੱਥੇ ਹੀ ਵਰਤੋਗੇ। ਅਸੀਂ ਕਿਹਾ ਜੀ ਅਸੀਂ ਤਾਂ ਵਰਤਣੇ ਹੀ ਇੱਥੇ ਨੇ। ਕਾਨੂੰਨ ਬਦਲਤਾ ਵਿਧਾਨ ਸਭਾ 'ਚ, ਕਾਨੂੰਨ ਬਦਲ ਕੇ ਅਸੀਂ ਕਹਤਾ ਵੀ ਹੁਣ ਦੇ ਦਿਓ। ਹੁਣ ਕਹਿੰਦੇ ਹੁਣ ਚਾਰ ਪਰਸੈਂਟ ਦੀ ਬਜਾਏ ਅਸੀਂ ਤੁਹਾਨੂੰ
ਦੋ ਪਰਸੈਂਟ ਦੇਵਾਂਗੇ ਮੰਡੀ ਫੀਸ। ਅਸੀਂ ਕਿਹਾ ਕਿਉਂ? ਕਹਿੰਦੇ ਵੀ ਵੈਸੇ ਹੀ ਬਸ, ਹੁਣ ਤੁਸੀਂ ਸਾਡੇ ਅੜਿੱਕੇ ਆ ਗਏ। ਹੁਣ ਮੈਂ ਪੁੱਛਣਾ ਚਾਹੁੰਦਾ, ਕੈਪਟਨ ਅਮਰਿੰਦਰ ਸਿੰਘ ਜੀ ਉੱਥੇ ਹੀ ਬੈਠੇ ਹੋ ਭਾਜਪਾ 'ਚ, ਕਦੇ ਬੋਲੇ ਹੋ ਇਸ ਹੱਕ 'ਚ ਕਿ ਮੈਂ ਗਲਤ ਪੈਸੇ ਵਰਤ ਲਏ ਸੀ ਤੇ ਤੁਸੀਂ ਮੇਰੇ ਪੰਜਾਬ ਦਾ ਨੁਕਸਾਨ ਕਰੀ ਜਾਂਦੇ ਹੋ, ਸਾਡੇ ਪੈਸੇ ਦੇ ਦਿਓ?
ਜਾਖੜ ਸਾਹਿਬ, ਤੁਸੀਂ ਵੀ ਉੱਥੇ ਹੀ ਹੋ, ਕਦੇ ਬੋਲੇ ਹੋ ਇਸ ਮਾਮਲੇ 'ਚ ਕਿ ਸਾਡੇ ਪੈਸੇ ਦਵਾ ਦਿਓ
ਪੰਜਾਬ ਦੇ ਯਾਰ?
ਮਨਪ੍ਰੀਤ ਬਾਦਲ ਜੀ, ਤੁਸੀਂ ਵੀ ਉੱਥੇ ਹੀ ਹੋ, ਕਦੇ ਬੋਲੇ ਹੋ ਪੰਜਾਬ ਦੇ ਹੱਕ 'ਚ ਕਿ ਯਾਰ ਪੈਸੇ ਦਵਾ ਦਿਓ? ਨਾ, ਬਸ ਚੌਵੀ ਘੰਟੇ ਭਗਵੰਤ ਮਾਨ ਨੂੰ ਗਾਲਾਂ, ਕੇਜਰੀਵਾਲ ਨੂੰ ਗਾਲਾਂ, ਭਗਵੰਤ ਮਾਨ ਨੂੰ ਗਾਲਾਂ, ਜੋ ਮਰਜ਼ੀ ਕਰ ਲੈਣ, ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਫਰਕ ਨਹੀਂ ਪੈਂਦਾ। ਕੱਢੀ
ਫਿਰ ਤੇ ਕੀ ਸਮੇਂ ਮਾਹੌਲ ਲੱਗ ਰਿਹਾ?
ਦੇਖੋ, ਜਿਹੜੇ ਲੋਕ ਆ ਨਾ, ਲੋਕ ਕੰਮਾਂ ਦੀ ਰਾਜਨੀਤੀ ਲੱਭਦੇ ਆ, ਲੋਕ ਗੱਲਾਂ ਦੀ ਰਾਜਨੀਤੀ ਨਹੀਂ ਲੱਭਦੇ। ਸ਼੍ਰੀ ਅਰਵਿੰਦ ਕੇਜਰੀਵਾਲ ਨੇ ਰਾਜਨੀਤੀ ਦੀ ਦਿਸ਼ਾ ਤੇ ਦਸ਼ਾ ਬਦਲਤੀ ਆ। ਭਾਰਤ ਦੀ ਰਾਜਨੀਤੀ ਦੇ ਵਿੱਚ ਜੇ ਕਿਸੇ ਨੇ ਕੋਈ ਕੰਮ ਕੀਤਾ ਨਾ, ਉਹ ਸ਼੍ਰੀ ਅਰਵਿੰਦ ਕੇਜਰੀਵਾਲ ਨੇ। ਤੇ ਉਹਦੇ ਬਾਅਦ ਪੰਜਾਬ ਦੇ ਵਿੱਚ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ, ਲੋਕਾਂ ਨੂੰ ਪਤਾ ਲੱਗ ਗਿਆ ਕਿ ਵਾਕਈ ਕੋਈ ਜੇ ਕੰਮ ਕਰਦਾ ਤਾਂ ਉਹ ਸਰਦਾਰ ਭਗਵੰਤ ਸਿੰਘ ਮਾਨ ਕਰਦਾ, ਤੇ ਲੋਕ ਫਤਵਾ ਦੇਣਗੇ। ਐਰਕਾਂ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਐਮਪੀ ਉਮੀਦਵਾਰਾਂ ਨੂੰ ਜਿਤਾਉਣਾ ਹੈ, ਲੋਕਾਂ ਨੇ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਜਿਤਾਉਣਾ। ਇੱਥੇ ਤੁਸੀਂ ਤੇ ਇੱਥੇ ਮੈਂ, ਵੇਖੋ ਜਿਹੜੇ ਵਿਰੋਧੀ ਪਾਰਟੀਆਂ ਵਾਲੇ, ਅਕਾਲੀ ਦਲ, ਕਾਂਗਰਸ, ਬੀਜੇਪੀ ਵਾਲੇ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ਾਨ ਨਾਲ ਜਿੱਤ ਕੇ ਲੋਕ ਸਭਾ 'ਚ ਜਾਣਗੇ। ਤੇ ਜਿਹੜੇ ਪਹਿਲਾਂ ਜਿੱਤਦੇ ਰਹੇ ਆ, ਜਿਵੇਂ ਮੁਹੰਮਦ ਸਦੀਕ ਜੀ ਆ, ਜਸਵੀਰ ਸਿੰਘ ਡਿੰਪਾ ਜੀ ਆ, ਇਹ ਤੇ ਉੱਥੇ ਕੰਟੀਨ ਦੇ ਵਿੱਚ ਸਮੋਸੇ ਖਾ ਕੇ, ਚਾਹ ਪੀ ਕੇ ਤੇ ਸੌਂ ਕੇ ਆ ਜਾਂਦੇ ਰਹੇ ਆ। ਇਹਨਾਂ ਕਦੀ ਕੀਤੀ ਕੋਈ ਆਪਦੇ ਹਲਕੇ ਦੀ ਗੱਲ? ਅਸੀਂ ਆਪਦੇ ਹਲਕੇ ਦੇ ਮੁੱਦੇ ਚੁੱਕਾਂਗੇ ਤੇ ਮੁੱਦੇ ਹੱਲ ਵੀ ਕਰਾਵਾਂਗੇ। ਲੋਕ ਪਿਆਰ ਦੇ ਰਹੇ ਆ, ਲੋਕ ਜਿਤਾਉਣਗੇ, ਵੱਡੀ ਲੀਡ ਨਾਲ ਜਿਤਾਉਣਗੇ।
ਕੋਈ ਅਸਰ ਲੱਗਦਾ ਘਾਟਾ ਹੋਊਗਾ ਇਸ ਚੀਜ਼ ਨਾਲ, ਜਿਹੜੇ ਬੰਦੇ ਗਏ ਹੈਗੇ, ਕੋਈ ਫਰਕ ਪਊਗਾ ਸੀਟ ਤੇ?
ਦੇਖੋ, ਜਿਹੜਾ ਇਹ ਸ਼ਸ਼ੀ ਰਿੰਕੂ ਤੇ ਸ਼ੀਤਲ ਅੰਗੁਰਾਲ ਨੇ ਬੀਜੇਪੀ ਜੁਆਇਨ ਕੀਤੀ ਆ, ਇਹ ਲੋਕਤੰਤਰ ਆ, ਹਰੇਕ ਬੰਦੇ ਦੀ ਆਪੋ ਆਪਣੀ ਮਰਜ਼ੀ ਆ, ਪਰ ਇਹਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪਊਗਾ। ਦੋ ਹਜ਼ਾਰ ਬਾਈ ਚ ਸ਼ੀਤਲ ਅੰਗੁਰਾਲ ਨੂੰ ਜਿਤਾਇਆ ਲੋਕਾਂ ਨੇ ਪਿਆਰ ਨਾਲ, ਮੁੜ ਕੇ ਜ਼ਿਮਨੀ ਚੋਣ ਚ ਸ਼ਸ਼ੀ ਰਿੰਕੂ ਨੂੰ ਵੀ ਜਿਤਾਇਆ, ਤੇ ਉਹ ਤੇ ਆਮ ਆਦਮੀ ਪਾਰਟੀ ਨੂੰ ਲੋਕਾਂ ਵੋਟਾਂ ਪਾਈਆਂ। ਹੁਣ ਹੋਣ ਦਿਓ ਵੋਟਾਂ, ਲੱਗ ਜੂ ਪਤਾ ਇਹਨਾਂ ਦੇ ਹਲਕਿਆਂ ਦਾ। ਸ਼ਸ਼ੀ ਰਿੰਕੂ ਨੂੰ ਵੀ ਆਪਾਂ ਨੂੰ ਲੱਗ ਜੂ ਪਤਾ ਕਿੰਨੀਆਂ ਵੋਟਾਂ ਪੈਂਦੀਆਂ। ਲੋਕ ਆਮ ਆਦਮੀ ਪਾਰਟੀ ਦੇ ਨਾਲ ਨੇ, ਲੋਕ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਦੇ ਨਾਲ ਨੇ। ਇਹ ਜਿਹੜਾ ਪਿਆਰ ਹੈ ਨਾ, ਪਿਆਰ ਤਾਂ ਹੀ ਆ ਲੋਕਾਂ ਦੇ ਕੰਮ ਹੋਏ, ਲੋਕਾਂ ਨੂੰ ਫ੍ਰੀ ਬਿਜਲੀ ਮਿਲੀ ਆ, ਮੁਹੱਲਾ ਕਲੀਨਿਕ ਖੁੱਲੇ ਆ, ਇਲਾਜ ਫ੍ਰੀ ਹੋ ਰਹੇ ਆ, ਲੋਕਾਂ ਨੂੰ ਫ੍ਰੀ ਲੇਡੀ ਸਵਾਰੀ ਜਿਹੜਾ ਬੱਸ ਤੇ ਆ ਉਹ ਫ੍ਰੀ ਮਿਲ ਰਿਹਾ, ਹੋਰ ਕਈ ਸਹੂਲਤਾਂ ਮਿਲ ਰਹੀਆਂ, ਤਾਂ ਹੀ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਆ। ਆਮ ਆਦਮੀ ਪਾਰਟੀ ਜੋ ਕਹਿੰਦੀ ਆ ਉਹ ਕਰਕੇ ਵਿਖਾਉਂਦੀ ਆ।
ਹਾਂਜੀ ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਖੁਦ ਆਪ ਵਲੰਟੀਅਰ ਮਿਲਣੀ ਕੀਤੀ ਗਈ ਹੈ।
ਬਹੁਤ ਵਧੀਆ ਜਿਹੜਾ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਸੇਜ ਦਿੱਤਾ, ਕਿਉਂਕਿ ਮਾਨ ਸਾਹਿਬ ਜਿਹੜੇ ਆ ਉਹ ਇਕੱਲੇ ਇਕੱਲੇ ਵਲੰਟੀਅਰ ਨੂੰ ਮਿਲ ਕੇ ਉਹਨਾਂ ਨੂੰ ਹੌਸਲਾ ਦੇ ਰਹੇ ਆ। ਉਹਨਾਂ ਨੂੰ ਜਿਹੜੀ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਆ ਉਹਦੇ ਲਈ ਕਿਹੜੇ ਤਰੀਕੇ ਨਾਲ ਲੜਾਈ ਲੜਨੀ ਆ, ਉਹਨਾਂ ਲਈ ਉਹਨਾਂ ਨੂੰ ਪ੍ਰੇਰਿਤ ਕਰ ਰਹੇ ਆ ਤੇ ਨਾਲ ਹੀ ਉਹ ਵਲੰਟੀਅਰਾਂ ਨੂੰ ਦੱਸ ਰਹੇ ਆ ਕਿ ਜਿਹੜਾ ਮੋਦੀ ਸਰਕਾਰ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਝੂਠੇ ਕੇਸ ਵਿੱਚ ਫਸਾਇਆ, ਆਪਾਂ ਡਟ ਕੇ ਮੋਦੀ ਗੌਰਮੈਂਟ ਦੇ ਖਿਲਾਫ ਲੜਾਈ ਲੜਨੀ ਹੈ ਤੇ ਆਪਾਂ ਕਿਸੇ ਗੱਲ ਤੋਂ ਵੀ ਘਬਰਾਉਣਾ ਨਹੀਂ। ਮਾਨ ਸਾਹਿਬ ਆਪਣੇ ਵਲੰਟੀਅਰਾਂ 'ਚ ਜੋਸ਼ ਭਰ ਰਹੇ ਨੇ।
ਕਿਹਾ ਜਾਂਦਾ ਕਿ ਜਿਵੇਂ ਪਿੱਛੇ ਮੋਦੀ ਸਰਕਾਰ ਵੱਲੋਂ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਤੇ ਵਰਕਰਾਂ ਦਾ ਮਨੋਬਲ ਜਿਹੜਾ ਆ ਕਾਫੀ ਹੱਦ ਤੱਕ ਡਾਊਨ ਗਿਆ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਨਹੀਂ ਬ੍ਰਦਰ, ਵਰਕਰ ਜਿਹੜੇ ਆ ਨਾ ਜੀ, ਜਿਹੜੇ ਕੇਜਰੀਵਾਲ ਸਾਹਿਬ ਆ, ਉਹ ਇੱਕ ਸੋਚ ਆ। ਕੇਜਰੀਵਾਲ ਨੂੰ ਤਾਂ ਅੰਦਰ ਕਰ ਸਕਦੇ ਪਰ ਸੋਚ ਨੂੰ ਨਹੀਂ ਅੰਦਰ ਕਰ ਸਕਦੇ, ਕਿਉਂਕਿ ਘਰ ਘਰ ਜਿਹੜਾ ਉਹ ਕੇਜਰੀਵਾਲ ਬੈਠਾ। ਤੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਆ, ਮਾਨ ਸਾਹਿਬ ਤਾਂ ਉਹਨਾਂ ਨੂੰ ਭਮੱਕੜ ਦਾ ਵੀ ਨਾਂ ਦਿੰਦੇ ਆ। ਇਹ ਜਿਹੜੇ ਭਮੱਕੜ ਆ, ਨਾ ਤਾਂ ਡਰਨ ਵਾਲੇ ਆ ਤੇ ਨਾ ਡਰ ਕੇ ਬਹਿਣ ਵਾਲੇ ਆ। ਇਹ ਤਾਂ ਭਮੱਕੜ ਜਿਹੜੇ ਆ, ਇਹ ਵਿਰੋਧੀਆਂ ਨੂੰ ਘਰੇ ਬਿਠਾ ਕੇ ਤੇ ਕੇਜਰੀਵਾਲ ਸਾਹਿਬ ਦੀ ਜਿਹੜੀ ਹਿੰਦੁਸਤਾਨ ਦੇ ਵਿੱਚ ਸਰਕਾਰ ਬਣਾ ਕੇ ਫੇਰ ਹੀ ਘਰ ਬਹਿਣਗੇ। ਇਹ ਇਸ ਤਰ੍ਹਾਂ ਦੇ ਸਾਡੇ ਵਰਕਰ ਨੇ।
ਲੋਕ ਸਭਾ ਦੀ ਤਿਆਰੀ ਕਿਸ ਤਰ੍ਹਾਂ ਦੀ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ?
ਲੋਕ ਸਭਾ ਦੀ ਵੀਰੇ ਤੁਸੀਂ ਵੇਖ ਹੀ ਰਹੇ ਹੋ, ਹਰ ਰੋਜ਼ ਸੰਦੀਪ ਪਾਠਕ ਜੀ ਵੀ ਆ ਰਹੇ ਆ ਹਰੇਕ ਡਿਸਟ੍ਰਿਕਟ ਦੇ ਵਿੱਚ, ਮਾਨ ਸਾਹਿਬ ਜਾ ਰਹੇ ਆ ਤੇ ਉਹ ਬਹੁਤ ਵਧੀਆ ਜਿਹੜੀ ਬੜੇ ਤਰੀਕੇ ਨਾਲ, ਬੜੇ ਢੰਗ ਦੇ ਨਾਲ ਪਹਿਲਾਂ ਉਹ ਜਿਹੜੇ ਆਪਣੇ ਮੇਨ ਸਾਡੇ ਲੀਡਰ ਆ ਉਹਨਾਂ ਨੂੰ ਬੁਲਾ ਕੇ, ਫਿਰ ਵਲੰਟੀਅਰਾਂ ਨੂੰ ਬੁਲਾ ਕੇ ਤੇ ਫਿਰ ਹੁਣ ਜਿਹੜੀ ਲੜਾਈ ਆ ਉਹ ਗਰਾਊਂਡ ਤੇ ਲੈ ਕੇ ਆ ਰਹੇ ਆ ਤੇ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿਹੜੀ ਜਿੱਤੂਗੀ।
ਹਾਂਜੀ, ਹਰਪਾਲ ਸਿੰਘ ਯੂਕੇ ਜੀ, ਕੀ ਕਹਿਣਾ ਚਾਹੋਗੇ? ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਵਲੰਟੀਅਰ ਮਿਲਣੀ ਦੇ ਵਿੱਚ ਤੁਸੀਂ ਵੀ ਪਹੁੰਚੇ ਤੇ ਕਿਸ ਤਰ੍ਹਾਂ ਦਾ ਮਹਿਸੂਸ ਕੀਤਾ ਤੁਸੀਂ?
ਵੇਖੋ ਜੀ, ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਤੇ ਜਿਹੜੇ ਉਹਨਾਂ ਦੇ ਨਾਲ ਸੰਬੰਧਿਤ ਟੀਮ ਮੰਤਰੀ ਸਾਹਿਬਾਨ ਸਨ, ਜੋ ਉੱਥੇ ਮੈਂ ਵੇਖਿਆ ਵੀ ਬਹੁਤ ਵਧੀਆ ਪਿਆਰ ਮੁਹੱਬਤ ਨਾਲ ਮਿਲੇ ਤੇ ਪਿਆਰ ਮੁਹੱਬਤ ਨਾਲ ਗੱਲ ਕਰਤੀ। ਕਿਸੇ ਵੀ ਵਲੰਟੀਅਰ ਦੀ ਗੱਲ ਸੁਣਨ ਤੋਂ ਪਿੱਛੇ ਨਹੀਂ ਹਟੇ। ਜਿੰਨੇ ਵੀ ਮੰਤਰੀ ਸਾਹਿਬਾਨ ਮਿਲੇ ਆ, ਉਹਨਾਂ ਨੇ ਸਾਡੀ ਗੱਲ ਵੀ ਸੁਣੀ, ਅਸੀਂ ਉਹਨਾਂ ਦੀ ਗੱਲ ਸੁਣਾਈ, ਸਾਡੇ ਨਾਲ ਉਹਨਾਂ ਨੇ ਸਾਰਾ ਆਪਣਾ ਦਿਲ ਸਾਂਝਾ ਕੀਤਾ। ਜਿਹੜੇ ਸੰਦੀਪ ਪਾਠਕ ਜੀ ਆ, ਉਹਨਾਂ ਦੀ ਸਪੀਚ ਐਡੀ ਵਧੀਆ ਸੀ ਵੀ ਉਹਨਾਂ ਦਾ ਪੱਖ ਜਿਹੜਾ ਨਾ, ਉਹ ਪੱਖ ਬਹੁਤ ਵਧੀਆ ਹੈ। ਐਡਾ ਵਧੀਆ ਪੱਖ ਸੀ ਕਿ ਉਹਨਾਂ ਦੀ ਗੱਲ ਸੁਣ ਕੇ ਮਜ਼ਾ ਆਉਂਦਾ ਸੀ। ਪਰ ਇਹ ਮੋਦੀ ਸਾਹਿਬ ਨੇ ਜਿਹੜਾ ਕੇਜਰੀਵਾਲ ਸਾਹਿਬ ਨੂੰ ਅੰਦਰ ਕਰਕੇ ਬਹੁਤ ਵੱਡੀ ਗਲਤੀ ਕੀਤੀ, ਇਹਦੇ ਨਾਲ ਲੋਕਾਂ ਦੀ ਹਮਦਰਦੀ ਜਿਹੜੀ ਆ ਉਹ ਕੇਜਰੀਵਾਲ ਸਾਹਿਬ ਨਾਲ ਜੁੜ ਗਈ। ਜਦ ਕਿ ਭਗਵੰਤ ਮਾਨ ਜੀ ਨੇ ਬਿਜਲੀ ਬਾਰੇ, ਹੋਰ ਕੰਮਾਂ ਬਾਰੇ ਦੱਸੇ, ਆਪਣੇ ਵਿਆਖਿਆ ਕੀਤੀ, ਦੱਸੀ, ਸਾਰੀ ਗੱਲ ਸੰਗਤ ਨੂੰ ਦੱਸੀ। ਸੰਗਤ ਇਹ ਗੱਲ ਮੰਨਦੀ ਆ ਵੀ ਆਪ ਕੰਮ ਕਰ ਰਹੀ ਹੈ ਤੇ ਕੰਮ ਕਰੂਗੀ ਵੀ। ਬਾਕੀ ਠੀਕ ਆ, ਸਮਾਂ ਦੋ ਸਾਲ ਹੋਇਆ, ਅਜੇ ਤਿੰਨ ਸਾਲ ਪਏ ਆ। ਕੰਮ ਕੋਈ ਵੀ ਹੁੰਦੇ ਟਾਈਮ ਲੱਗਦਾ, ਕੋਈ ਨਾ ਫੰਡ ਰੋਕੇ ਜਾਂਦੇ ਆ, ਸਭ ਕੁਝ ਆ। ਹੁਣ ਇੱਥੇ ਜਿੱਦਾਂ ਭੁੱਲਰ ਸਾਹਿਬ ਆਪਣੀ ਗੱਲ ਕੀਤੀ ਆ, ਧਾਰੀਵਾਲ ਸਾਹਿਬ ਨੇ ਕੀਤੀ ਆ, ਨਿੱਝਰ ਸਾਹਿਬ ਨੇ ਗੱਲ ਕੀਤੀ ਆ, ਆਪਣੇ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ ਨੇ ਗੱਲ ਕੀਤੀ ਆ ਕਾਫੀ। ਬਾਕੀ ਅਸੀਂ ਆਪਣੇ ਸਮੱਸਿਆ ਮੁਹੱਲੇ ਦੀਆਂ ਦੱਸੀਆਂ ਨਿੱਝਰ ਸਾਹਿਬ ਨੂੰ, ਉਹ ਕਹਿੰਦੇ ਕਰ ਦਾਂਗੇ। ਤੁਸੀਂ ਵੀ ਹਾਮੀ ਭਰੀ ਆ ਵੀ ਇਹ ਆਪਣਾ ਡਿਵਾਈਡਰ ਬਣ ਜਾਊਗਾ। ਹੋਰ ਵੀ ਜਿਹੜੇ ਕੰਮ ਕਲੋਨੀ ਦੇ ਅਸੀਂ ਛੇਤੀ ਕਰ ਰਹੇ ਹਾਂ ਚੋਣ ਜਾਬਤੇ ਤੋਂ ਬਾਅਦ।
ਹਾਂਜੀ ਬੱਬਰ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵਲੰਟੀਅਰਸ ਦੇ ਨਾਲ ਜਿਹੜੀ ਹੈ ਲੋਕ ਮਿਲਣੀ ਰੱਖੀ ਗਈ ਸੀ ਤੇ ਤੁਸੀਂ ਵੀ ਉੱਥੇ ਪਹੁੰਚੇ ਸੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪਾਲ ਸਿੰਘ ਬੱਬਰ, ਵਾਰਡ ਨੰਬਰ ਸੰਤਾਲੀ, ਹਲਕਾ ਦੱਖਣੀ ਦਾ ਇੱਕ ਸੇਵਾਦਾਰ। ਭਗਵੰਤ ਮਾਨ ਜੀ ਨੇ ਕਿਹਾ ਹੈ ਕਿ ਯਾਰ ਕਿ ਸਾਰੇ ਲੋਕ ਸਭਾ ਦੀ ਜਿਹੜੀ ਵੀ ਸੀਟ ਆ, ਤੁਸੀਂ ਇੱਕ ਵਾਰੀ ਮੇਰਾ ਪੂਰਾ ਸਾਥ ਦਿਓ। ਮੇਰਾ ਵੀ ਮਨ ਕਿਤੇ ਘਬਰਾ ਜਾਂਦਾ ਵਾ, ਪਰ ਤੁਸੀਂ ਮੇਰੇ ਨਾਲ ਜੇ, ਮੈਂ ਹਿੰਮਤ ਪੂਰੀ ਕਰ ਰਿਹਾ, ਤੁਸੀਂ ਵੀ ਮੇਰੇ ਨਾਲ ਪੂਰੀ ਮੋਢੇ ਨਾਲ ਮੋਢਾ ਲਾ ਕੇ ਜੁੜੋ। ਤੇ ਆਪਾਂ ਜਿਹੜੀ ਵਿਰੋਧੀ ਪਾਰਟੀ, ਤੁਹਾਨੂੰ ਪਤਾ ਕਿੱਦਾਂ ਉਹਨਾਂ ਨੂੰ ਪੋਲੀਆ ਜਿੱਦਾਂ ਹੋ ਜਾਂਦਾ ਨਾ, ਕੋਈ ਟੇਢਾ ਹੋ ਕੇ ਚੁੱਲਦਾ ਤੇ ਕੋਈ ਕਿੱਦਾਂ ਚੁੱਲ ਰਿਹਾ, ਤੇ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਜਿਹੜੀ ਨਾ ਭਸੂੜੀਆਂ ਪੈ ਚੁੱਕੀਆਂ ਹੈ, ਕਿਉਂਕਿ ਭਗਵੰਤ ਮਾਨ ਜਿਹੜੇ ਪੰਜਾਬ ਦਾ ਇੱਕ ਬੱਚਾ ਚੰਗਾ ਕੰਮ ਕਰ ਰਿਹਾ। ਤੁਹਾਨੂੰ ਪਤਾ ਹੈ ਕਿ ਵਧੀਆ ਕੰਮ ਕਰਦੇ ਆ ਉਹਨਾਂ ਨੇ ਇੱਕ, ਇਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਬਹੁਤ ਵਧੀਆ ਕੰਮ ਕਰ ਰਹੇ। ਤੇ ਅੱਜ ਜਿਹੜੀ ਮੀਟਿੰਗ ਹੋਈ ਸੀ, ਭਗਵੰਤ ਮਾਨ ਜੀ ਆਏ, ਤੁਹਾਨੂੰ ਪਤਾ ਮੈਂ ਵੀ ਉੱਥੇ ਗਿਆ, ਮੈਨੂੰ ਤੇ ਬਹੁਤ ਚੰਗਾ ਲੱਗਾ। ਸਾਡਾ ਦਿਲ ਜਾਨ ਸਭ ਕੁਝ ਭਗਵੰਤ ਮਾਨ ਜੀ ਦੇ ਆਪਣੇ ਪੰਜਾਬ ਦੇ ਨਾਲ। ਅਸੀਂ ਆਪਣਾ ਪੰਜਾਬ ਨੂੰ ਰੰਗਲਾ ਬਣਾਉਣਾ ਹੈ ਤੇ ਵੱਧ ਤੋਂ ਵੱਧ ਵਧੀਆ ਕੰਮ ਅਸੀਂ ਅਗਾੜੀ ਵੀ ਕਰਨਾ ਹੈ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਤੇ ਮੇਰੀਆਂ ਮਾਵਾਂ ਨੂੰ, ਮੈਂ ਆਪਣੀਆਂ ਭੈਣਾਂ ਨੂੰ ਕਿ ਤੁਸੀਂ ਲੋਕ ਸਭਾ ਦੀ ਜਿਹੜੀ ਆ ਆਉਣ ਵਾਲੀ ਇਲੈਕਸ਼ਨ ਤੇਰਾਂ ਤੇ ਤੇਰਾਂ ਸੀਟਾਂ ਭਗਵੰਤ ਮਾਨ ਜੀ ਨੂੰ ਜਿਤਾ ਕੇ, ਤੇ ਜਿਹੜੇ ਤੇਰਾਂ ਹੱਥ ਜਿਹੜੇ ਸਾਡੇ ਲੋਕ ਸਭਾ ਉੱਥੇ ਦਿੱਲੀ ਦੇ ਵਿੱਚ ਜਾਣਗੇ, ਤੇ ਉਹਨਾਂ ਨੂੰ ਵੀ ਥੋੜ੍ਹਾ ਕਿ ਮਾਈ ਦਾ ਲਾਲ ਨਹੀਂ ਰੋਕ ਸਕਦਾ ਸਾਡੇ ਕੋਈ ਪੈਸੇ, ਸਾਡੀ ਸਰਕਾਰ ਬਹੁਤ ਵਧੀਆ ਚੱਲੇਗੀ। ਤੁਸੀਂ ਤੇਰਾਂ ਦੇ ਤੇਰਾਂ ਬੰਦੇ ਸਾਡੇ ਜਿਤਾਓ। ਧਾਰੀਵਾਲ ਸਾਹਿਬ ਸਾਡੇ ਹਲਕੇ ਦੇ ਉਮੀਦਵਾਰ ਆ। ਤੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਹਾਂ, ਜ਼ਿਆਦਾ ਮੈਂ ਕੁਛ ਕਹਿ ਨਹੀਂ ਸਕਦਾ। ਤੁਹਾਡਾ ਵੀਰ ਵਰਪਾਲ ਸਿੰਘ ਬੱਬਰ ਬੇਨਤੀ ਕਰਕੇ ਸਾਡੇ ਐਮ ਐਲ ਏ ਸਾਹਿਬ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦਾ ਹੁਕਮ ਹੈ ਸਾਰਿਆਂ ਨੂੰ, ਮੈਂ ਹਲਕਾ ਵਾਸੀਆਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਵਾਂ, ਜਿਹੜੀਆਂ ਸਾਡੀਆਂ ਤੇਰਾਂ ਤੇ ਤੇਰਾਂ ਸੀਟਾਂ ਆਪਾਂ ਜਿਤਾ ਕੇ ਆਪਣੇ ਐਮ ਪੀ ਦਿੱਲੀ ਭੇਜੀਏ, ਸਾ ਵਧੀਆ ਕੰਮ ਕਰਕੇ ਉਹਨਾਂ ਨੂੰ ਤੇਰਾਂ ਤੇ ਤੇਰਾਂ ਸੀਟਾਂ ਜਿਤਾਈਏ ਤੇ ਉਹਨਾਂ ਦਾ ਹੋਰ ਆਪਾਂ ਮਾਣ ਵਧਾਈਏ, ਤੇ ਆਪਣਾ ਉਹਨਾਂ ਦਾ ਮਾਣ ਵਧੇਗਾ, ਸਾਡੇ ਪੰਜਾਬ ਦਾ ਮਾਣ ਵਧੇਗਾ। ਤੇ ਤੇਰਾਂ ਸੀਟਾਂ ਜਦੋਂ ਸਾਡੇ ਕੋਲ ਆ ਜਾਣਗੀਆਂ, ਆਪਣਾ ਮਾਈ ਦਾ ਲਾਲ ਕੋਈ ਵੀ ਸਾਡੇ ਪੰਜਾਬ ਦਾ ਕੰਮ ਨਹੀਂ ਰੋਕ ਸਕਦਾ। ਅਸੀਂ ਆਪਣੇ ਤੇਰਾਂ ਐਮ ਪੀ ਜਿਤਾ ਕੇ ਲੋਕ ਸਭਾ 'ਚ ਭੇਜੀਏ ਤਾਂ ਕਿ ਸਾਡੇ ਪੰਜਾਬ ਦੇ ਕੰਮ ਹੋਰ ਵਧੀਆ ਹੋ ਸਕੇ। ਆਮ ਪਾਰਟੀ ਜਿੰਦਾਬਾਦ ਹੈ, ਜਿੰਦਾਬਾਦ ਰਹੇਗੀ।